ਇਤਿਹਾਸ ਦੀਆਂ ਕਿਤਾਬਾਂ ਕਹਿੰਦੀਆਂ ਨੇ ਕਿ netaji subhas chandra bose ਅਠਾਰਾਂ ਅਗਸਤ ਉੱਨੀ ਸੌ ਪੰਤਾਲੀ ਨੂੰ ਤਾਈਵਾਨ ਵਿੱਚ ਇੱਕ Plane Crash ਵਿੱਚ ਸ਼ਹੀਦ ਹੋ ਗਏ ਸਨ। ਪਰ ਜੇ ਮੈਂ ਤੁਹਾਨੂੰ ਕਹਾਂ ਕਿ ਇਹ ਸੱਚ ਨਹੀਂ ਸੀ? ਜੇ ਮੈਂ ਕਹਾਂ ਕਿ netaji ਉਸ ਹਾਦਸੇ ਵਿੱਚੋਂ ਬਚ ਗਏ ਸਨ ਅਤੇ ਅਗਲੇ ਚਾਲੀ ਸਾਲਾਂ ਤੱਕ ਭਾਰਤ ਵਿੱਚ ਹੀ ਇੱਕ ਸਾਧੂ ਦੇ ਭੇਸ ਵਿੱਚ ਰਹੇ? ਉੱਤਰ ਪ੍ਰਦੇਸ਼ ਦੇ ਫੈਜ਼ਾਬਾਦ ਵਿੱਚ ਇੱਕ ਬਾਬਾ ਰਹਿੰਦਾ ਸੀ, ਜਿਸ ਨੂੰ ਲੋਕ gumnami baba ਕਹਿੰਦੇ ਸਨ। ਉਹ ਕਦੇ ਕਿਸੇ ਨੂੰ ਆਪਣਾ ਚਿਹਰਾ ਨਹੀਂ ਦਿਖਾਉਂਦੇ ਸਨ, ਹਮੇਸ਼ਾ ਪਰਦੇ ਦੇ ਪਿੱਛੇ ਗੱਲ ਕਰਦੇ ਸਨ। ਪਰ ਜਦੋਂ ਉੱਨੀ ਸੌ ਪਚਾਸੀ ਵਿੱਚ ਉਹਨਾਂ ਦੀ ਮੌਤ ਹੋਈ ਤਾਂ ਉਹਨਾਂ ਦੇ ਬਕਸੇ ਵਿੱਚੋਂ ਜੋ ਸਮਾਨ ਮਿਲਿਆ, ਉਸ ਨੇ ਭਾਰਤ ਸਰਕਾਰ ਦੀ ਨੀਂਦ ਉਡਾ ਦਿੱਤੀ। ਉਸ ਬਕਸੇ ਵਿੱਚ netaji ਦੀ ਫੈਮਿਲੀ ਫੋਟੋਜ਼, ਉਹਨਾਂ ਦੀ ਰੋਲੈਕਸ ਘੜੀ ਅਤੇ ਆਜ਼ਾਦ ਹਿੰਦ ਫੌਜ ਦੀਆਂ ਖੂਫੀਆ ਚਿੱਠੀਆਂ ਸਨ। ਕੌਣ ਸੀ ਉਹ gumnami baba? ਕੀ ਉਹ ਹੀ ਸਾਡੇ netaji ਸਨ? ਅੱਜ khoj TV ਤੇ ਦੇਖੋ ਭਾਰਤ ਦੇ ਸਭ ਤੋਂ ਵੱਡੇ ਰਹੱਸ ਦਾ ਸੱਚ। ਉੱਨੀ ਸੌ ਪੰਤਾਲੀ ਵਿੱਚ ਦੂਜਾ ਵਿਸ਼ਵ ਯੁੱਧ ਖਤਮ ਹੋ ਰਿਹਾ ਸੀ। ਖਬਰ ਆਈ ਕਿ netaji ਦਾ ਜਹਾਜ਼ ਤਾਈਪੇ ਵਿੱਚ ਕ੍ਰੈਸ਼ ਹੋ ਗਿਆ ਅਤੇ ਉਹ ਬੁਰੀ ਤਰ੍ਹਾਂ ਜਲ ਗਏ। ਪਰ ਅਜੀਬ ਗੱਲ ਇਹ ਸੀ, ਉਹਨਾਂ ਦੀ ਲਾਸ਼ ਕਿਸੇ ਨੇ ਨਹੀਂ ਦੇਖੀ, ਕੋਈ ਫੋਟੋ ਜਾਰੀ ਨਹੀਂ ਕੀਤੀ ਗਈ। ਇੱਥੋਂ ਤੱਕ ਕਿ ਤਾਈਵਾਨ ਦੀ ਸਰਕਾਰ ਨੇ ਬਾਅਦ ਵਿੱਚ ਕਿਹਾ ਕਿ ਉਸ ਦਿਨ ਉੱਥੇ ਕੋਈ ਜਹਾਜ਼ ਕ੍ਰੈਸ਼ ਹੋਇਆ ਹੀ ਨਹੀਂ ਸੀ। ਮਹਾਤਮਾ ਗਾਂਧੀ ਨੇ ਵੀ ਇੱਕ ਵਾਰ ਕਿਹਾ ਸੀ, ਮੈਨੂੰ ਲੱਗਦਾ ਹੈ ਸੁਭਾਸ਼ ਜਿੰਦਾ ਹੈ। netaji ਦੇ ਪਰਿਵਾਰ ਨੂੰ ਵੀ ਯਕੀਨ ਸੀ ਕਿ ਉਹਨਾਂ ਨੇ ਆਪਣੀ ਮੌਤ ਦਾ ਡਰਾਮਾ ਰਚਿਆ ਸੀ ਤਾਂ ਜੋ ਉਹ ਅੰਗਰੇਜ਼ਾਂ ਦੀ ਪਕੜ ਤੋਂ ਬਚ ਕੇ ਰੂਸ ਜਾ ਸਕਣ ਅਤੇ ਭਾਰਤ ਦੀ ਆਜ਼ਾਦੀ ਦੀ ਜੰਗ ਜਾਰੀ ਰੱਖ ਸਕਣ। ਸਾਲਾਂ ਬੀਤ ਗਏ। ਉੱਨੀ ਸੌ ਸੱਤਰ ਦੇ ਦਹਾਕੇ ਵਿੱਚ ਯੂਪੀ ਦੇ ਫੈਜ਼ਾਬਾਦ ਵਿੱਚ ਇੱਕ ਬਜ਼ੁਰਗ ਸਾਧੂ ਰਹਿਣ ਆਏ। ਉਹਨਾਂ ਦਾ ਨਾਮ ਕਿਸੇ ਨੂੰ ਨਹੀਂ ਪਤਾ ਸੀ, ਇਸ ਲਈ ਲੋਕ ਉਹਨਾਂ ਨੂੰ gumnami baba ਜਾਂ ਭਗਵਾਨ ਜੀ ਕਹਿਣ ਲੱਗੇ। ਉਹਨਾਂ ਦਾ ਰਹਿਣ ਸਹਿਣ ਬਹੁਤ ਅਜੀਬ ਸੀ। ਉਹ ਸਿਰਫ ਚੁਣੇ ਹੋਏ ਲੋਕਾਂ ਨੂੰ ਮਿਲਦੇ ਸਨ, ਉਹ ਵੀ ਰਾਤ ਨੂੰ। ਉਹ ਬੰਗਾਲੀ, ਅੰਗਰੇਜ਼ੀ ਅਤੇ ਜਰਮਨ ਭਾਸ਼ਾ ਵਿੱਚ ਗੱਲ ਕਰਦੇ ਸਨ। ਉਹ ਹਮੇਸ਼ਾ ਪਰਦੇ ਦੇ ਪਿੱਛੇ ਰਹਿੰਦੇ ਸਨ, ਪਰ ਜੋ ਲੋਕ ਉਹਨਾਂ ਨੂੰ ਮਿਲੇ, ਉਹਨਾਂ ਦਾ ਦਾਅਵਾ ਸੀ ਕਿ ਉਹਨਾਂ ਦੀ ਆਵਾਜ਼ ਅਤੇ ਬੋਲਣ ਦਾ ਅੰਦਾਜ਼ ਬਿਲਕੁਲ netaji ਵਰਗਾ ਸੀ। ਕਈ ਪੁਰਾਣੇ ਆਜ਼ਾਦ ਹਿੰਦ ਫੌਜ ਦੇ ਸਿਪਾਹੀ ਵੀ ਗੁਪਤ ਰੂਪ ਵਿੱਚ ਉਹਨਾਂ ਨੂੰ ਮਿਲਣ ਆਉਂਦੇ ਸਨ। ਆਖਿਰ ਕਿਉਂ?
ਸੋਲਾਂ ਸਤੰਬਰ ਉੱਨੀ ਸੌ ਪਚਾਸੀ ਨੂੰ gumnami baba ਦੀ ਮੌਤ ਹੋ ਗਈ। ਉਹਨਾਂ ਦਾ ਅੰਤਿਮ ਸੰਸਕਾਰ ਵੀ ਗੁਪਤ ਤਰੀਕੇ ਨਾਲ ਰਾਤ ਦੇ ਹਨੇਰੇ ਵਿੱਚ ਕੀਤਾ ਗਿਆ। ਪਰ ਜਦੋਂ ਉਹਨਾਂ ਦਾ ਸਮਾਨ ਅਦਾਲਤ ਦੇ ਹੁਕਮਾਂ ਤੇ ਖੋਲ੍ਹਿਆ ਗਿਆ ਤਾਂ ਦੇਖਣ ਵਾਲਿਆਂ ਦੇ ਹੋਸ਼ ਉੱਡ ਗਏ। ਉਹਨਾਂ ਦੇ ਬਕਸੇ ਵਿੱਚ ਛੱਬੀ ਸੌ ਤੋਂ ਵੱਧ ਅਜਿਹੀਆਂ ਚੀਜ਼ਾਂ ਸਨ ਜੋ ਸਿੱਧਾ netaji ਨਾਲ ਜੁੜੀਆਂ ਸਨ। netaji ਦੀਆਂ ਮਸ਼ਹੂਰ ਗੋਲ ਐਨਕਾਂ, ਇੱਕ ਰੋਲੈਕਸ ਵਾਚ ਜੋ ਉਸ ਜ਼ਮਾਨੇ ਵਿੱਚ ਬਹੁਤ ਘੱਟ ਲੋਕਾਂ ਕੋਲ ਹੁੰਦੀ ਸੀ, netaji ਦੇ ਮਾਤਾ-ਪਿਤਾ ਤੇ ਪਰਿਵਾਰ ਦੀਆਂ ਨਿੱਜੀ ਤਸਵੀਰਾਂ, ਆਜ਼ਾਦ ਹਿੰਦ ਫੌਜ ਦੀ ਵਰਦੀ, ਜਰਮਨ ਦੂਰਬੀਨ ਅਤੇ ਸਿਗਰਟਾਂ। ਇੱਕ ਗਰੀਬ ਸਾਧੂ ਕੋਲ ਇਹ ਸਭ ਸਮਾਨ ਕਿੱਥੋਂ ਆਇਆ? ਹੈਂਡ ਰਾਈਟਿੰਗ ਐਕਸਪਰਟਸ ਨੇ ਜਦੋਂ ਬਾਬੇ ਦੀ ਲਿਖਾਈ ਅਤੇ netaji ਦੀ ਲਿਖਾਈ ਮਿਲਾਈ ਤਾਂ ਉਹ ਸੌ ਪਰਸੈਂਟ ਮੈਚ ਕਰ ਗਈ। ਹੁਣ ਸਵਾਲ ਇਹ ਹੈ, ਜੇ ਉਹ netaji ਸਨ ਤਾਂ ਉਹ ਸਾਹਮਣੇ ਕਿਉਂ ਨਹੀਂ ਆਏ? ਉਹ ਆਪਣੇ ਦੇਸ਼ ਵਿੱਚ ਆਪਣੇ ਲੋਕਾਂ ਤੋਂ ਲੁਕ ਕੇ ਕਿਉਂ ਰਹੇ? ਇਸ ਦੇ ਪਿੱਛੇ ਇੱਕ ਵੱਡਾ ਕਾਰਨ ਮੰਨਿਆ ਜਾਂਦਾ ਹੈ, ਵਾਰ ਕ੍ਰਿਮੀਨਲ ਦਾ ਠੱਪਾ। ਦੂਜੇ ਵਿਸ਼ਵ ਯੁੱਧ ਤੋਂ ਬਾਅਦ ਬ੍ਰਿਟੇਨ ਅਤੇ ਅੰਤਰਰਾਸ਼ਟਰੀ ਕਾਨੂੰਨ ਮੁਤਾਬਕ netaji ਇੱਕ ਵਾਰ ਕ੍ਰਿਮੀਨਲ ਸਨ, ਕਿਉਂਕਿ ਉਹਨਾਂ ਨੇ ਅੰਗਰੇਜ਼ਾਂ ਖਿਲਾਫ ਜੰਗ ਲੜੀ ਸੀ। ਕੁਝ ਦਸਤਾਵੇਜ਼ ਇਸ਼ਾਰਾ ਕਰਦੇ ਹਨ ਕਿ ਭਾਰਤ ਸਰਕਾਰ ਮਜਬੂਰ ਸੀ ਕਿ ਜੇ netaji ਸਾਹਮਣੇ ਆਏ ਤਾਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਅੰਗਰੇਜ਼ਾਂ ਦੇ ਹਵਾਲੇ ਕਰਨਾ ਪਵੇਗਾ। ਸ਼ਾਇਦ ਇਸੇ ਲਈ ਭਾਰਤ ਮਾਂ ਦੇ ਸਭ ਤੋਂ ਵੱਡੇ ਬੇਟੇ ਨੇ ਆਪਣੀ ਪੂਰੀ ਜ਼ਿੰਦਗੀ ਇੱਕ ਗੁੰਮਨਾਮ ਹਨੇਰੇ ਕਮਰੇ ਵਿੱਚ ਗੁਜ਼ਾਰ ਦਿੱਤੀ, ਤਾਂ ਜੋ ਉਹਨਾਂ ਦੇ ਦੇਸ਼ ਤੇ ਕੋਈ ਮੁਸੀਬਤ ਨਾ ਆਵੇ। ਮੁਖਰਜੀ ਕਮਿਸ਼ਨ ਨੇ ਵੀ ਮੰਨਿਆ ਸੀ ਕਿ netaji ਉੱਨੀ ਸੌ ਪੰਤਾਲੀ ਵਿੱਚ ਨਹੀਂ ਮਰੇ ਸਨ, ਪਰ ਸਰਕਾਰ ਨੇ gumnami baba ਦੀ ਡੀ ਐਨ ਏ ਰਿਪੋਰਟ ਤੇ ਕਦੇ ਵੀ ਸਪਸ਼ਟ ਜਵਾਬ ਨਹੀਂ ਦਿੱਤਾ। ਸੱਚਾਈ ਕੀ ਹੈ, ਇਹ ਸ਼ਾਇਦ ਸਰਕਾਰੀ ਫਾਈਲਾਂ ਵਿੱਚ ਦੱਬਿਆ ਰਹੇਗਾ, ਪਰ ਕਰੋੜਾਂ ਭਾਰਤੀਆਂ ਦੇ ਦਿਲਾਂ ਵਿੱਚ ਇਹ ਵਿਸ਼ਵਾਸ ਅੱਜ ਵੀ ਹੈ ਕਿ ਉਹ ਬਾਬਾ ਕੋਈ ਹੋਰ ਨਹੀਂ ਸਗੋਂ ਸਾਡੇ netaji ਸਨ। ਇਸ ਤੇਈ ਜਨਵਰੀ ਨੂੰ ਆਓ ਯਾਦ ਕਰੀਏ ਉਸ ਮਹਾਨ ਯੋਧੇ ਨੂੰ, ਚਾਹੇ ਉਹ ਜਹਾਜ਼ ਵਿੱਚ ਸ਼ਹੀਦ ਹੋਏ ਹੋਣ ਜਾਂ ਫੈਜ਼ਾਬਾਦ ਦੇ ਕਮਰੇ ਵਿੱਚ। ਤੁਹਾਨੂੰ ਕੀ ਲੱਗਦਾ ਹੈ ਕਿ gumnami baba ਹੀ netaji ਸਨ? ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।